ਹਾਂਜੀ ਬੱਬਾ ਗਿੱਲ ਜੀ, ਤੁਸੀਂ ਪਬਲਿਕ ਰਿਲੇਸ਼ਨ ਆਫੀਸਰ ਹੋ ਮਿਸ਼ਨ ਹੋਸਪਿਟਲ ਧਾਰੀਵਾਲ ਦੇ, ਔਰ ਸਾਨੂੰ ਜਾਣਕਾਰੀ ਮਿਲ ਰਹੀ ਹੈ ਕਿ ਕੱਲ ਮਿਸ਼ਨ ਹੋਸਪਿਟਲ ਧਾਰੀਵਾਲ ਤੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਨਿਕਲ ਰਹੀ ਹੈ। ਉਸ ਨੂੰ ਲੈ ਕੇ ਜੀ ਸਾਲਵੇਸ਼ਨ ਆਰਮੀ ਮੈਕਰੋਬਿਟ ਹੋਸਪਿਟਲ ਧਾਰੀਵਾਲ ਦੇ ਵਿੱਚ ਕਿੱਦਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ?
ਹਾਲੇਲੂਇਆ। ਹਾਲੇਲੂਇਆ। ਮੈਂ ਬੱਬਾ ਗਿੱਲ ਸਾਲਵੇਸ਼ਨ ਆਰਮੀ ਤੋਂ PRO ਹਾਂ ਔਰ ਸਾਡੇ ਮੇਜਰ ਵਿਲੀਅਮ ਜੀ, ਐਡਮਿਨਿਸਟ੍ਰੇਟਰ ਮਿਸ਼ਨ ਹੋਸਪਿਟਲ ਧਾਰੀਵਾਲ ਵੱਲੋਂ ਇੱਕ ਮਹੀਨੇ ਤੋਂ ਇਹ ਤਿਆਰੀਆਂ ਚੱਲ ਰਹੀਆਂ ਹੈ ਔਰ ਜੋ ਕਿ ਅੱਜ ਮੁਕੰਮਲ ਹੋ ਚੁੱਕੀਆਂ ਨੇ। ਸਾਡਾ ਸਮੂਹ ਕਲੀਸਿਆਂ ਨੂੰ, ਕ੍ਰਿਸਚਨ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਆ, ਕੱਲ 20 ਤਰੀਕ ਨੂੰ 10 ਵਜੇ ਮਿਸ਼ਨ ਹੋਸਪਿਟਲ ਧਾਰੀਵਾਲ ਪਹੁੰਚ ਕੇ ਸ਼ੋਭਾ ਯਾਤਰਾ ਦੇ ਵਿੱਚ ਆਪਣੀ ਹਾਜ਼ਰੀ ਭਰੋ ਔਰ ਸ਼ੋਭਾ ਯਾਤਰਾ ਦੀ ਰੌਣਕ ਨੂੰ ਵਧਾਓ, ਕਿਉਂਕਿ ਇਸ ਵਾਰ ਪਹਿਲੀ ਵਾਰ ਆ ਕਿ ਜੋ ਕਿ ਸਾਰੀਆਂ ਮਿਸ਼ਨਾਂ ਦੇ ਸਹਿਯੋਗ ਨਾਲ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਔਰ ਸਾਡੀ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਸਾਰੇ ਹੀ ਭੈਣ ਭਰਾ ਉੱਥੇ ਪਹੁੰਚੋ ਔਰ ਪ੍ਰਭੂ ਯਿਸੂ ਮਸੀਹ ਦਾ ਆਸ਼ੀਰਵਾਦ ਲਓ। ਹਾਲੇਲੂਇਆ।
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 ਹਾਲੇਲੂਇਆ।